ਸਾਰੇ ਜਾਣਦੇ ਨੇ ਵੀ ਅਸੀਂ ਧਰਮ ਦੇ ਖਿਲਾਫ ਨਹੀਂ ਚੱਲੇ। ਨਾ ਹੀ ਅਸੀਂ ਬੋਲ ਸਕਦੇ ਆ ਨਾ ਹੀ ਸਾਡੇ ਕੋਲੇ ਬੋਲਣ ਦੀ ਔਕਾਤ ਹੈ। ਔਰ ਨਾ ਹੀ ਅਸੀਂ ਕਿਸੇ ਦੇ ਘਰ ਜਾ ਕੇ ਕਿਸੇ ਨੂੰ ਧਮਕੀ ਦਿੱਤੀ ਹੈ। ਔਰ ਅਸੀਂ ਉਹਨਾਂ ਲੋਕਾਂ ਨੂੰ ਮਤਲਬ ਨੰਗਿਆਂ ਕੀਤਾ, ਪਰਦਾ ਫਾਸ਼ ਕੀਤਾ ਉਹਨਾਂ ਲੋਕਾਂ ਦਾ ਜਿਹੜੇ ਧਰਮ ਦੀ ਆੜ ਵਿੱਚ ਪਖੰਡ ਦੇ ਅੱਡੇ ਖੋਲ੍ਹ ਕੇ ਲੋਕਾਂ ਨੂੰ ਸ਼ਰਮ ਅੰਮਲੋਟ ਕਰ ਰਹੇ। ਅਥੋੜੇ ਜਿਹੇ ਦਿਨਾਂ ਵਿੱਚ ਵੇਖ ਲੋ ਵੀ ਉਹ ਚਿਹਰੇ ਸਾਹਮਣੇ ਆ ਰਹੇ ਜਿਹੜੇ ਜਿਨ੍ਹਾਂ ਨੂੰ ਸ਼ਾਂਤ ਕਰਕੇ ਬਿਠਾਇਆ ਗਿਆ ਸੀ ਮਤਲਬ ਲੋਕਾਂ ਦੇ ਨਾਲ ਹਜ਼ਾਰਾਂ ਕੀ ਲੱਖਾਂ ਰੁਪਈਆਂ ਦੀਆਂ ਠੱਗੀਆਂ ਜਿਹੜੀਆਂ ਵਜੀਆਂ ਹੋਈਆਂ ਨੇ ਠੱਗੀਆਂ ਦਾ ਸ਼ਿਕਾਰ ਲੋਕ ਬਣੇ ਹੋਏ ਨੇ ਸੋ ਮੈਂ ਕਹਿੰਦਾ ਵੀ ਐਸ ਪਖੰਡ ਪੰਜਾਬ بچਾਓ ਮਿਹਮਤੇ ਬਹੁਤ ਸਾਰੇ ਝੇਲੇ ਵੀਰ ਆ ਜਿਨ੍ਹਾਂ ਨੂੰ ਮਤਲਬ ਇਤਰਾਜ਼ ਆ ਜਾਂ ਮੈਂ ਕਹਿੰਦਾ ਵੀ ਜਿਨ੍ਹਾਂ ਦੀਆਂ ਦੁਕਾਨਦਾਰੀਆਂ ਬੰਦ ਹੋ ਗਈਆਂ ਔਰ ਉਹ ਕਹਿੰਦੇ ਵੀ ਭਾਈ ਮਨਪ੍ਰੀਤ ਸਿੰਘ ਗਲਤ ਕਰ ਰਿਹਾਏ ਸੋ ਮੈਂ ਹੁਣ ਇਹ ਵੇਖਣਾ ਵੀ ਤੁਸੀਂ ਕਿੰਨਾ ਕੁ ਹਾ ਦਾ ਨਾਰਾ ਮਾਰਦੇ ਹੋ ਪਰ ਇਹ ਵੀ ਬਹੁਤ ਵੀ ਘਰਾਂ ਵਿੱਚ ਕਈ ਲੋਕ ਹੈਗੇ ਆ ਚੌਂਕੀਆਂ ਲਾ ਕੇ ਉੱਥੇ ਮਤਲਬ ਅੰਦਰ ਖਾਤੇ ਮਤਲਬ ਚਿੱਟੇ ਦਾ ਵੀ ਕਈਆਂ ਕੋਲੇ ਵਪਾਰ ਧੰਦਾ ਚੱਲਦਾ ਹੈ ਹੋਰ ਕਈ ਤਰ੍ਹਾਂ ਦੇ ਧੰਦੇ ਚੱਲਦੇ ਨੇ ਮੈਂ ਉਹਨਾਂ ਦੇ ਖਿਲਾਫ ਲੜ ਰਿਹਾ ਮੈਂ ਉਹਨਾਂ ਦਾ ਚਿਹਰਾ ਜਿਹੜਾ ਨੰਗਾ ਕਰ ਰਿਹਾ ਮੈਂ ਚਾਹੁੰਦਾ ਵੀ ਸੱਚ ਦੀ ਪੜਤਾਲ ਹੋਵੇ ਓੜਕ ਸੱਚ ਰਹੀ ਸੱਚ ਲੋਕਾਂ ਦੇ ਸਾਹਮਣੇ ਆਵੇ ਯਾਰ ਬਹੁਤ ਵਧੀਆ ਕਮਾਈ ਵਾਲੇ ਸਾਧੂ ਵੀ ਹੁੰਦੇ ਆ ਜਿੰਨਾ ਸਾਧੂ ਬੋਲੇ ਸਹਿਸਵਾ ਸਾਧੂ ਕਾ ਕੇ ਬਿਰਥਾ ਨਾ ਜੈ ਸਾਧੂ ਉਹ ਵੀ ਬੈਠੇ ਨੇ ਜਿਹੜੀ ਰਸਨਾ ਤੋਂ ਉਹਨਾਂ ਦੇ ਬੋਲ ਆ ਜਿਹੜੇ ਮਤਲਬ ਪੂਰੇ ਹੁੰਦੇ ਨੇ ਮਤਲਬ ਹੈ ਉਹ 5-4% ਹੀ ਬਾਕੀ ਦੇ ਸਾਰੇ ਧਰਮ ਦੀਆਂ ਅੜਚ ਪਖੰਡ ਦਾ ਅੱਡਾ ਕੋਲ ਕਮੇਟੇ ਦੀ ਦੁਕਾਨਦਾਰੀਆਂ ਸੋ ਇਹਨਾਂ ਮਤਲਬ ਚੌਕੀਆਂ ਨੂੰ ਛੱਡੋ ਚਲੋ ਹੁਣ ਮੈਂ ਇਹ ਵੇਖਣਾ ਹੈ ਵੀ ਜੇ ਤੁਸੀਂ ਜਿਹੜੇ ਚੇਲੇ ਸਾਰੇ ਚੇਲੇ ਵੀਰ ਕਮਾਈ ਵਾਲੇ ਵੀ ਵਿੱਚੇ ਤੇ ਦੁਕਾਨਦਾਰਾਂ ਵਾਲੇ ਵੀ ਵਿੱਚੇ ਮੈਂ ਸਾਰਿਆਂ ਨੂੰ ਹੁਣ ਇੱਕ ਬੇਨਤੀ ਕਰਦਾ ਜੇ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਪੀਰਾਂ ਫਕੀਰਾਂ ਦਾ ਬਹੁਤ ਸਤਿਕਾਰ ਕਰਦੇ ਹਾਂ ਮਤਲਬ ਬੰਦਗੀ ਵਾਲੀਆਂ ਜਿਹੜੀਆਂ ਜਗ੍ਹਾ ਬਣੀਆਂ ਹੋਈਆਂ ਇੱਕ ਫਿਰੋਜ਼ਪੁਰ ਬਹੁਤ ਮਤਲਬ ਕਮਾਈ ਵਾਲੀ ਜਗ੍ਹਾ ਬਣੀ ਹੋਈ ਹੈ ਦਰਗਾਹ ਬਣੀ ਹੋਈ ਹੈ ਮਤਲਬ ਕਚਹਿਰੀ ਦੇ ਨਾਲ ਹੀ ਚੌਂਕ ਦੇ ਵਿੱਚ ਮੈਨੂੰ ਮਤਲਬ ਬਾਬਾ ਜੀ ਦੀ ਜਗ੍ਹਾ ਦਾ ਨਾਮ ਨਹੀਂ ਪਤਾ ਪਰ ਉਹ ਦਰਗਾਹ ਦੇ ਨਾਮ ਨਾਲ ਪੀਰਾਂ ਦੀ ਜਿਹੜੀ ਜਗ੍ਹਾ ਜਾਣੀ ਜਾਂਦੀ ਹੈ ਮਤਲਬ ਉੱਥੇ ਮੇਲਾ ਵੀ ਲੱਗਦਾ ਲੋਕ ਵੀ ਆਉਂਦੇ ਨੇ ਸ਼ਰਧਾ ਭਾਵਨਾ ਨਾਲ ਤੇ ਚੇਲੇ ਵੀ ਬਹੁਤ ਜਾਂਦੇ ਨੇ ਹੁਣ ਮੈਂ ਇਹ ਵੇਖਣਾ ਵੀ ਤੁਸੀਂ ਆਪਣੀਆਂ ਆਪਣੇ ਵੱਲੋਂ ਵੀਡੀਓਜ਼ ਤਿਆਰ ਕਰਕੇ ਪੀਰਾਂ ਦੇ ਦਰਗਾਹ ਤੇ ਜਿਹੜਾ ਸ਼ਰਿਆਮ ਉੱਥੇ ਚਿੱਟਾ ਵਿਕਦਾ ਚਿੱਟਾ ਸਪਲਾਈ ਹੁੰਦਾ ਇੱਕ ਲੱਕੀ ਕੇ ਲੱਖੀ ਨਾਂ ਦਾ ਬੰਦਾ ਹੈ ਉਹ ਉੱਥੇ ਮਤਲਬ ਚਿੱਟਾ ਸਪਲਾਈ ਕਰਦਾ ਠੀਕ ਹੈ ਸੋ ਉਹ ਜਿਹੜਾ ਸਪਲਾਈ ਕਰਦਾ ਚਿੱਟਾ ਤੇ ਉਹਦੇ ਵਿੱਚ ਇੱਕ ਸੁਣਨ ਚ ਆਇਆ ਵੀ ਮਮਣੇ ਅਰਗੇ ਕੋਈ ਹੈਗੇ 50-50 ਹਜ਼ਾਰ ਦਾ ਚਿੱਟਾ ਲੈ ਕੇ ਅਗੇ ਖਰੀਦ ਕੇ ਲ ਜਾਂਦੇ ਆ ਉਹ ਨੌਜਵਾਨ ਮਾਵਾਂ ਦੇ ਪੁੱਤ ਮਰ ਰਹੇ ਆ ਘਰ ਉਜੜ ਰਹੇ ਆ ਘੜ ਘੜ ਆ ਵੇਖੋ ਮਾੜਾ ਜ ਮੈਂ ਤੁਹਾਨੂੰ ਲੱਖੀ ਜਿਹੜੀ ਆਉਂਦਾ ਹੁਸਮਾਨ ਖਰੋਜਪੁਰ ਵਾਲਾ ਬੰਦਾ ਬਾਕੀ ਦਰਗਾਹ ਤੇ ਕਿਹੜੇ ਬਾਬੇ ਦਰਗਾਹ ਬਣੀ ਆ ਬਾਬੇ ਦੀ ਦਰਗਾਹ ਤੇ ਮੈਂ ਕਹਿੰਦਾ ਚੌਂਕੀਆਂ ਜਿਹੜੀਆਂ ਘਰਾਂ 'ਚ ਬਣਾ ਕੇ ਬੈਠੇ ਹੁਣ ਚਲੋ ਠੀਕ ਐ ਪਰ ਦਰਗਾਹ ਜਿੱਥੇ ਮੈਂ ਕਹਿੰਦਾ ਵੀ ਸਾਰੇ ਧਰਮ ਵੀ ਮਤਲਬ ਧਰਮਾਂ ਦੇ ਲੋਕ ਵੀ ਸ਼ਾਇਦ ਮੱਥਾ ਟੇਕਦੇ ਹੁਣ ਮਤਲਬ ਉਹਦੀ ਨਮਨ ਕਰਦੇ ਹੁਣ ਉਸ ਦਰਗਾਹ ਨੂੰ ਤੁਹਾਰਾ ਸੁਣੋ ਵਾਲਾ ਬੰਦਾ ਬਾਦੀ ਦਰਗਾਹ ਤੇ ਜਿਹੜੇ ਬਾਬੇ ਦਰਗਾਹ ਬਣੀ ਆ ਬਾਬੇ ਪੀਰ ਬਾਬਾ ਦੀ ਬਾਬਾ ਅਹਿਲਕਤ ਪੀਰ ਤੁਸੀਂ ਕਿੰਨੇ ਦਾ ਲੈ ਕੇ ਆਏ ਉਹ ਤੋਂ ਕਿੰਨੇ ਦਾ ਲੈ ਕੇ ਆਏ ਤੁਸੀਂ ਸਰਗਾਹ ਬਣੀ ਆ ਜਿਹੜੀ ਉਸ ਦਰਗਾਹ ਤੇ ਲੱਖੀ ਨਾਂ ਦਾ ਬੰਦਾ ਜਿਹੜਾ ਚਿੱਟੇ ਦਾ ਵਪਾਰ ਕਰਦਾ ਕੀ ਹੁਣ ਤੁਸੀਂ ਮੈਂ ਚੇਲੇ ਵੀਰਾਂ ਨੂੰ ਬਾਬਿਆਂ ਨੂੰ ਸਾਧੂਆਂ ਨੂੰ ਪੁੱਛਣਾ ਚਾਹਣਾ ਵੀ ਤੁਸੀਂ ਹੁਣ ਵੀਡੀਓਜ਼ 'ਚ ਇਹ ਚੀਜ਼ ਬੋਲੋਗੇ ਵੀ ਇੱਕ ਸੱਚੀ ਸੁੱਚੀ ਦਰਗਾਹ ਜਿੱਥੇ ਕੋਈ ਜੋਤ ਜਗਦੀ ਹੋਵੇ ਤੇ ਉਥੇ ਮਤਲਬ ਸ਼ਰਿਆਮ ਆ ਕੁਝ ਹੁੰਦਾ ਹੈ ਤੁਹਾਡੇ ਚ ਬੋਲਣ ਦੀ ਜ਼ਰੂਰਤ ਹੈ ਮੈਂ ਵੇਖਣਾ ਹੈ ਵੀ ਤੁਸੀਂ ਕਿਹੜੇ ਕਿਹੜੇ ਨਿੱਤਰਦੇ ਹੋ ਵੀ ਦਰਗਾਹਾਂ ਤੇ ਜਾਂ ਚੌਕੀਆਂ ਦੇ ਇਹੋ ਜਿਹੇ ਕੰਮ ਹੁੰਦੇ ਲੁੱਟਾਂ ਖਸੁਤਾਂ ਹੁੰਦੀਆਂ ਲੋਕਾਂ ਨੂੰ ਗਮਰਾਹ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਲੱਖਾਂ ਰੁਪਈਆ ਦੀ ਠੱਗੀ ਮਾਰੀ ਜਾਂਦੀ ਹੈ ਉਹਦੇ ਲਈ ਤੁਸੀਂ ਬੋਲਦੇ ਹੋਗੇ ਨਹੀਂ ਇਹ ਵੀਡੀਓ ਜ਼ਰਾ ਹੀ ਮੈਂ ਚੇਲਿਆਂ ਨੂੰ ਚੈਲੰਜ ਕਰਦਾ ਵੀ ਕਿਹੜੇ ਚੇਲੇ ਨਿੱਤਰ ਕੇ ਸਾਹਮਣੇ ਆਉਂਦੇ ਆਉਣ ਵਾਲੇ ਦਿਨਾਂ ਵਿੱਚ ਵੇਖਾਂਗੇ